ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਡਮ, ਅੱਜ ਤੁਸੀਂ ਸੀਆਰਪੀ ਕਲੋਨੀ ਜਾਂ ਅਰਬਨ ਅਸਟੇਟ ਕਹਿ ਸਕਦੇ ਆਪਾਂ, ਇਹਦੇ ਵਿੱਚ ਤੁਸੀਂ ਇੱਕ ਕਮੇਟੀ ਬਣਾਈ ਆ।
ਹਾਂਜੀ।
ਜਿਹੜੀ ਕਮੇਟੀ ਬਣਾਈ ਆ, ਉਹਦਾ ਕੀ ਨਾਮ ਹੈ?
ਉਹਦਾ ਸਫਲਤਾ ਵੈਲਫੇਅਰ ਸੋਸਾਇਟੀ ਹੈ ਜੀ, ਅਰਬਨ ਅਸਟੇਟ। ਇਹ ਜਿਹੜੀ ਕਮੇਟੀ ਬਣਾਈ ਆ, ਇਹ ਆਪਣੇ ਐਮਸੀ ਬਲਵੀਰ ਠਾਕਰ ਜੀ, ਪ੍ਰਵੀਨ ਮੈਡਮ ਆ, ਸਤਾਈ ਨੰਬਰ, ਤਾਂ ਇਹ ਕਮੇਟੀ ਬਣਾਈ ਆ ਵੈਲਫੇਅਰ ਸੋਸਾਇਟੀ।
ਤੇ ਇਹਦੇ ਵਿੱਚ ਜਿਹੜੇ ਤੁਸੀਂ ਮੁੱਦੇ ਆ, ਮੁੱਦੇ ਕਿਹੜੇ ਕਿਹੜੇ ਤੁਹਾਡੇ?
ਇਹਦੇ ਵਿੱਚ ਆ ਜੀ ਸਮਾਜ ਭਲਾਈ ਦੇ ਕੰਮ ਆ ਜੀ।
ਕੁਛ ਦੋਵਾਂ ਦੇ ਨਾਂ ਦੱਸ ਦਿਓ।
ਜਿਵੇਂ ਕਿ ਸਾਡੇ ਮੁਹੱਲੇ ਦੇ ਕੁਝ ਮੁੱਦੇ ਆ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਪੈਂਦੀ ਆ, ਅਸੀਂ ਹਰ ਦਾ ਸਹਿਯੋਗ ਦੇਵਾਂਗੇ। ਐਨੀਬਡੀ ਸ਼ਹਿਰ 'ਚ ਵੀ, ਆਪਣੇ ਮੁਹੱਲੇ ਵਿੱਚ ਵੀ, ਜਿਹਨੂੰ ਵੀ ਕਿਤੇ ਵੀ ਮਤਲਬ ਕਿ ਸਾਡੀ ਸੁਸਾਇਟੀ ਦੀ ਲੋੜ ਪੈਂਦੀ ਆ, ਸਾਡੇ ਭੈਣ ਭਰਾਵਾਂ ਦੀ ਲੋੜ ਪੈਂਦੀ ਆ, ਤੇ ਅਸੀਂ ਉਹਨਾਂ ਨਾਲ ਖੜ੍ਹੇ ਆ।
ਕਿਸੇ ਦਾ ਸਾਥ ਵੀ ਲੈ ਰਹੇ ਹੋ?
ਸਾਥ ਬਿਲਕੁਲ, ਸਾਰੇ ਭੈਣ ਭਰਾ ਆ, ਸਭ ਦਾ ਸਹਿਯੋਗ ਹੈ ਜੀ।
ਕਿਹਨਾਂ ਦੀ ਅਗਵਾਈ ਹੇਠ ਬਣਾਈ ਜਾ ਰਹੀ ਹੈ?
ਇਹ ਜੀ ਆਪਣੇ ਐਮਸੀ ਸਾਹਿਬ ਮੈਡਮ ਆ ਆਪਣੇ ਪ੍ਰਵੀਨ ਠਾਕਰ, ਬਲਬੀਰ ਠਾਕਰ ਜੀ।
ਤੇ ਇਹਨਾਂ ਦੀ ਅਗਵਾਈ ਹੇਠ ਬਣ ਰਹੀ ਕਮੇਟੀ।
ਇਹਨਾਂ ਦੀ ਅਗਵਾਈ ਹੇਠ ਬਣੀ ਹੈ ਜੀ।
ਕਿੰਨੇ ਮੈਂਬਰੀ ਬਣਾਈ ਹੈ?
ਸੱਤ ਮੈਂਬਰ।
ਸੱਤ ਮੈਂਬਰੀ ਹੈ ਜੀ।
ਸੱਤ ਮੈਂਬਰ।
ਤੇ ਅੱਗੇ ਕੀ ਉਪਰਾਲੇ ਹੋਣਗੇ?
ਅੱਗੇ ਨਾਲ ਜਿੱਦਾਂ ਜਿੱਦਾਂ ਜੁੜਦੇ ਜਾਣਗੇ, ਆਪਾਂ ਕਮੇਟੀ ਨੂੰ ਵਧਾ ਲਾਂਗੇ ਜੀ।
ਹੂੰ।
ਉਪਰਾਲੇ ਜਿੱਦਾਂ ਜਿੱਦਾਂ ਸਾਨੂੰ ਮਤਲਬ ਕਿ ਉਪਰਾਲਿਆਂ ਦਾ ਮਤਲਬ ਇਹ ਆ ਵੀ ਜਿੱਦਾਂ ਜਿੱਦਾਂ ਕਿ ਸਾਨੂੰ ਸਮ- ਕੰਮ ਆਉਣਗੇ, ਜਿੱਦਾਂ ਜਿੱਦਾਂ ਦੇ ਵੀ ਮਤਲਬ ਕਿ ਸਾਡੇ ਕੋਲ ਲੋਕਾਂ ਨੂੰ ਜ਼ਰੂਰਤ ਹੈਗੀ ਆ, ਸਾਡੇ ਕੋਲੋਂ ਹੈਲਪ ਲੈਣੀ ਚਾਹੁੰਦੇ ਆ, ਉਸ ਤਰੀਕੇ ਨਾਲ ਅਸੀਂ ਉਹਨਾਂ ਦੀ ਹੈਲਪ ਕਰਾਂਗੇ।
ਕਿੱਦਾਂ ਦੀ ਹੈਲਪ ਕਰੋਗੇ?
ਜਿਹਦੇ ਜ਼ਰੂਰਤਮੰਦ ਹੈ, ਜਿੱਦਾਂ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਜ਼ਰੂਰਤ ਆ, ਜਿੱਦਾਂ ਕੋਈ ਮਸਲਾ ਲੜਾਈ ਝਗੜੇ ਦਾ ਹੋ ਗਿਆ, ਕਿਸੇ ਦਾ ਅ, ਆਪਸ ਮੇ ਹੁੰਦਾ ਆ ਜਾਂ ਕੋਈ ਬਾਹਰ ਹੁੰਦਾ ਆ, ਇਹ ਹਰ ਤਰੀਕੇ ਦਾ ਆਪਾਂ ਉਹਨਾਂ ਨੂੰ ਸਹਿਯੋਗ ਦੇਵਾਂਗੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਕੇ ਕੇ ਦਾਦਰਾ।
ਇਹ ਕਿਹੜਾ ਮਹੱਲੇ 'ਚ ਆਪਾਂ ਮੀਟਿੰਗ ਕਰ ਰਹੇ ਹਾਂ ਅੱਜ?
C R P colony, urban estate C R P colony.
ਹੋਰ Doaba news ਨਾਲ ਗੱਲਬਾਤ ਲਈ ਧੰਨਵਾਦ ਜੀ ਤੁਹਾਡਾ।
Thank you.
ਉਪ ਪ੍ਰਧਾਨ ਮਹਿੰਦਰ ਸਿੰਘ ਜੀ, ਮਹਿੰਦਰ ਸਿੰਘ ਜੀ, ਜਿਹੜੀ ਕਮੇਟੀ ਬਣਾਈ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰ, ਇਹਦੇ ਵਿੱਚ ਤਾਂ ਅਸੀਂ ਲੋਕ ਭਲਾਈ ਦੇ ਕੰਮ ਕਰਨੇ ਆ। ਲੋਕ ਭਲਾਈ ਲਈ ਅਸੀਂ ਇਹ ਜਿਹੜੀ ਬਣਾਈ ਆ ਇਹ ਕਮੇਟੀ, ਉਹਦੇ ਲਈ ਜੋ ਵੀ ਉਹ ਜਿੱਦਾਂ ਕਿਸੇ ਨੂੰ ਸਾਡੀ ਜ਼ਰੂਰਤ ਜਿੱਥੇ ਵੀ ਹੋਊਗੀ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਇਹ ਜਿਹੜੀ ਸੁਸਾਇਟੀ ਅਸੀਂ ਬਣਾਈ ਆ, ਸਫਲਤਾ ਵੈਲਫੇਅਰ ਸੋਸਾਇਟੀ, ਬਲਵੀਰ ਠਾਕਰ ਤੇ ਪ੍ਰਵੀਨ ਠਾਕਰ ਜੀ ਦੀ ਰਹਿਨੁਮਾਈ ਦੇ ਅੰਦਰ ਬਣਾਈ ਆ। ਜ- ਜੋ ਜੋ ਇਹ ਸਾਨੂੰ ਹੁਕਮ ਲਾਉਣਗੇ, ਜੋ ਜੋ ਸਾਨੂੰ ਇਹ ਹੁਕਮ ਲਾਉਣਗੇ, ਅਸੀਂ ਉੱਤੇ ਉੱਤੇ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਹਰੇਕ ਜਗ੍ਹਾ ਖੜਾਂਗੇ। ਦਿਨ ਹੋਵੇ, ਰਾਤ ਹੋਵੇ, ਮਨ ਤਨ ਧਨ ਨਾਲ ਸੇਵਾ ਕਰਾਂਗੇ।
ਜੀ, ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਮੀਟਿੰਗ ਦੇ ਵਿੱਚ ਤੁਹਾਨੂੰ ਵੀ ਅਹੁਦਾ ਮਿਲਿਆ।
ਜੀ ਸਰ।
ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਤੁਹਾਡੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਇਹ ਸਾਡੀ ਸੱਤ ਮੈਂਬਰੀ ਕਮੇਟੀ ਬਣੀ ਹੈ ਜੀ ਸੀਆਰਪੀ ਕਲੋਨੀ ਅਰਬਨ ਸਟੇਟ ਤੋਂ, ਆਪਣੇ ਇਹ ਬਲਵੀਰ ਠਾਕਰ ਤੇ ਮੈਡਮ ਪ੍ਰਵੀਨ ਠਾਕਰ ਜੀ ਦੀ ਅਗਵਾਈ ਹੇਠ ਸੱਤ ਮੈਂਬਰੀ ਕਮੇਟੀ ਬਣੀ ਆ। ਮੈਨੂੰ ਸੈਕਟਰੀ ਦਾ ਅਹੁਦਾ ਦਿੱਤਾ ਗਿਆ। ਮੈਂ ਸਾਰੀ ਕਮੇਟੀ ਦਾ ਬਹੁਤ ਬਹੁਤ ਤੇ ਐਮਸੀ ਸਾਹਿਬਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।